ਗਾਇਜ਼, ਮੇਰੀ ਗੱਲ ਸੁਣੋ, ਆ ਦੇਖੋ, ਤੁਹਾਨੂੰ ਤੁਹਾਡੀ ਭਾਬੀ ਨਾਲ ਮਿਲਾਉਂਦਾ। ਭੈਣ ਚੋ, ਕਿੰਨੀ ਸੋਹਣੀ ਮਸੂਕ ਆ ਭੈਣ ਮੇਰੀ।
ਕਦੇ ਵੱਗ ਨਾਲ ਬਣਦਾ ਨਹੀਂ ਔਰਾ ਨੱਡੀਏ, ਔਰੇ ਵਾਲਿਆਂ ਨੂੰ ਬੰਦਿਆਂ ਦੀ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਜਦੋਂ ਕੋਈ ਮੈਨੂੰ ਪੁੱਛੇ ਤੇਰੇ ਆਲਾ ਕਿਵੇਂ ਦਾ, ਫਿਰ ਮੈਂ
ਦੂਰ ਦੂਰ ਤੱਕ ਕੁੜੀਆਂ ਦੀਵਾਨੀਆਂ।
इनको आता ही नहीं है, इनको पता ही नहीं है।
ਲੋਕਾਂ ਨੇ ਕੀ ਕਹਿਣਾ, ਕੀ ਲੈਣਾ।
ਨੂਰ ਦੁੱਧ ਚੁੰਗੀ ਜਾਂਦਾ ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ ਮੇਰੀ।
ਕਾਲੀ ਦੁਨੀਆ ਤੋਂ ਵਾਪਸ ਆਉਣ ਲਈ ਤਰਲੇ ਵੀ ਕੀਤੇ ਸੀ।
ਮਿੱਤਰ ਪਿਆਰਿਓ, ਸਵਾਗਤ ਕਰਦੇ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ।
ਤਨ ਤਨ ਪਿਚ ਪਿਚਕਾਰੀ ਵਾਲੀ ਮਾਤਾ, ਹੋਲੀ ਪੋਲੀ ਮਾਤਾ, ਪਹਿਲਾਂ ਤੂੰ ਕਾਹਤੋਂ ਨਹੀਂ ਬੋਲੀ ਮਾਤਾ? ਸਾਡਾ ਬਾਸੀ ਸਾਹਿਬ ਪਿੱਛੇ ਰਹਿ ਗਿਆ। ਬਾਸੀ ਸਾਹਿਬ, ਤੁਹਾਡੇ ਹਾਣ ਦੀ ਆ, ਕਹਾਂ ਇਹਨੂੰ ਵੀ ਤੁਹਾਡੇ ਚਿੱਤੜਾਂ ਤੇ ਪਿਚਕਾਰੀ ਮਾਰੇ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ
ਬਾਸੀ ਸਾਹਿਬ, ਮੈਂ ਕਿੱਥੇ ਕਿਹਾ, ਮੈਂ ਤਾਂ ਜਸਟ ਗੱਲ ਕਰੀ ਆ। ਵੈਸੇ ਬਾਸੀ ਸਾਹਿਬ, ਇੱਕ ਗੱਲ ਮੰਨਣੀ ਪਊਗੀ ਵੀ ਆਪਣੇ ਦੇਸ਼ ਦੇ ਵਿੱਚ ਫੁੱਦੂਆਂ ਦੀ ਕੋਈ ਕਮੀ ਨਹੀਂ ਹੈਗੀ। ਇੱਕ ਮੇਰਾ ਸਾਲਾ 4-5 ਦਿਨ ਪਹਿਲਾਂ ਹਜੇ ਜੇਲ੍ਹ ਦੇ ਵਿੱਚ ਗਿਆਗਾ, ਇੱਕ ਆ ਬਾਹਰ ਆ ਗਈ। ਕਰ ਲੋ ਕਿ ਉਹਨੂੰ ਭਾਂਡਾ, ਭੈਣ ਚੋ ਕਲੰਨਾ ਦਾ ਦੇਸ਼। ਬਾਸੀ ਸਾਹਿਬ, ਜੇ ਮੈਂ ਹੋਵਾਂ ਨਾ ਮਾਤਾ ਕੋਲੇ, ਮੈਂ ਇਹਨੂੰ ਮਿੰਟਾਂ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਸਕਦਾ। ਉਹ ਪੁੱਛੋ ਕਿਵੇਂ?
ਜੀ ਬੋਲੋ, ਜੀ ਬੋਲੋ।
ਪਿਚਕਾਰੀ ਦੇ ਵਿੱਚ ਬਾਸੀ ਸਾਹਿਬ ਮੈਂ ਤੇਜ਼ਾਬ ਪਾ ਦੂੰਗਾ, ਫਿਰ ਤੁਹਾਡਾ ਨਾਮ ਲਾ ਦੂੰਗਾ ਵੀ ਬਾਸੀ ਨੇ ਪਾਇਆ।
ਤੈਨੂੰ ਸ਼ਰਮ ਨਹੀਂ ਆ ਰਹੀ?
ਬਾਸੀ ਸਾਹਿਬ, ਗੁੱਸਾ ਕਾਹਤੋਂ ਕਰਦੇ ਹੋ? ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਕਰਦਾ ਵੀ ਨਾਲੇ ਤੁਹਾਡਾ ਜੇਲ੍ਹ ਦੇ ਵਿੱਚ ਕੰਮ ਨਿਕਲੀ ਜਾਊਗਾ। ਚੱਕ ਦਿਓ ਘੋੜੇ ਦੇ ਉੱਤੋਂ ਖੋਲਾ ਬਾਸੀ ਸਾਹਿਬ, ਰੱਖ ਦਿਓ ਪੋਲਾ ਪੋਲਾ ਬਾਸੀ ਸਾਹਿਬ।
ਬੇਟਾ, ਤੇਰੇ ਜਿਹੜੇ ਪੈਰ ਨੇ ਮੇਰੇ ਵੱਲ ਨੂੰ ਕਰ, ਮੈਂ ਉਹਨਾਂ ਨੂੰ ਬੇਟਾ ਚੁੰਮਾਂ।
ਮਿੱਤਰ ਪਿਆਰਿਓ, ਕਿੰਨਾ ਹਲਕਾ ਫਿਰਦਾ ਬਾਸੀ, ਭੈਣ ਚੋ ਪਿਚਕਾਰੀ ਪਾੜਨ ਨੂੰ ਫਿਰਦਾ।
ਹਰਾਮਜ਼ਾਦੇ ਤੂੰ।
ਵੇ ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਕਫ ਤਾਈਂ ਲਈ ਦੇ ਚੜਾ।
ਸੁੰਨੀਆਂ ਨੇ ਬਾਹਾਂ ਤੇਰੀ ਜਾਂਦੀਆਂ।
ਲਾਹ ਲੈ ਮੇਰੇ ਗੁੱਟ ਚੋਂ ਕੜਾ।
ਸੁੰਨੀਆਂ ਨੇ।
ਤੇਰੀ ਰਾਮ ਪਿਆਰੀ ਕਹੇ ਤੂੰ ਆ ਕੁਛ ਭਾਲਦਾ, ਆਜਾ ਤੇਰੇ ਹੱਥ ਤੇ ਧਰਾਂ। ਆ ਜਿਹੜੀ ਪਸਤੌਲ ਤੂੰ ਡੱਬ ਨਾਲ ਟੰਗੀ ਆ, ਇਹਦੀ ਗੋਲੀ ਤੇਰੀ ਬੁੰਡ ਤੇ ਧਰਾਂ।
ਤੈਨੂੰ ਸ਼ਰਮ ਨਹੀਂ ਆ ਰਹੀ?
ਬਾਸੀ ਸਾਹਿਬ, ਟੈਂਪੂ ਫੀਲਿੰਗ ਤਾਂ ਦੇਖ ਲਓ, ਟਰਾਲੇ ਵਾਲੀ ਲੈ ਰਿਹਾਗਾ। ਮੇਰਾ ਸਾਲਾ ਕਫਤਾ ਐ ਤਾਂਹ ਚੜ੍ਹਾ ਰਿਹਾਗਾ ਜਿਵੇਂ ਉਹਨੂੰ ਬਚਾ ਲੂਗਾ। ਜੇ ਉਹਦੀ ਇੱਜ਼ਤ ਲੁੱਟਣ ਆ ਵੀ ਗਏ ਮੇਰੇ ਸਾਲਿਆ, ਪਹਿਲਾਂ ਤੇਰੀ ਇੱਜ਼ਤ ਲੁੱਟੀ ਜਾਊਗੀ, ਜਿਹੜੇ ਹਿਸਾਬ ਦੇ ਤੇਰੇ ਲੱਛਣ ਨੇ। ਤੂੰ ਮੇਰੇ ਸਾਲਿਆ ਪਸਤੌਲ ਡੱਬ ਤੇ ਨਾ ਟੰਗ, ਤੂੰ ਇਹਨੂੰ ਚਿੱਤੜਾਂ ਚ ਲੈ, ਫੇਰ ਤੇਰਾ ਰੋਹਬ ਜ਼ਿਆਦਾ ਪਊ।
ਓ ਮਾਈ ਗੌਡ, ਓ ਮਾਈ ਗੌਡ।
ਬਾਸੀ ਸਾਹਿਬ, ਤੁਸੀਂ ਹੈਰਾਨ ਨਾ ਹੋਵੋ, ਮੈਂ ਤੁਹਾਨੂੰ ਨਹੀਂ ਕਿਹਾ, ਇਹਨੂੰ ਕਿਹਾ ਟੈਂਪੂ ਨੂੰ। ਨਾਲੇ ਬਾਸੀ ਸਾਹਿਬ, ਇਹਦੇ ਵਰਗਾ ਗੋਲੀ ਚਲਾਉਣ ਲੱਗਿਆ ਪਤਾ ਕੀ ਕਹਿਣਾ ਹੁੰਦਾ? ਵੀਰੇ, ਗੋਲੀ ਕੱਢ ਕੇ ਮਾਰਾਂ ਜਾਂ ਏਦਾਂ ਹੀ ਮਾਰਾਂ? ਕਿਉਂਕਿ ਫਿਰ ਤੁਹਾਡੇ ਦਰਦ ਹੋਊਗਾ ਨਾ, ਫਿਰ ਮੈਥੋਂ ਦੇਖਿਆ ਨਹੀਂ ਜਾਣਾ। ਹਾਏ ਅੱਲਾ।
ਆ ਦੇਖ ਲਓ ਬਾਸੀ ਸਾਹਿਬ, ਹੁਣ ਤਾਂ ਪੂਰਾ ਕਨਫਰਮ ਹੋ ਗਿਆ ਵੀ ਇਹਨੇ ਪਿਸਤੌਲ ਚਿੱਤੜਾਂ ਚ ਲੈਣੀ ਆ, ਕਿਉਂਕਿ ਗੋਲੀਆਂ ਤਾਂ ਮੇਰਾ ਸਾਲਾ ਹੱਥ ਨਾਲ ਚਲਾਈ ਜਾਂਦਾ।
ਜਦੋਂ ਕੋਈ ਮੈਨੂੰ ਪੁੱਛੇ ਤੇਰੇ ਆਲਾ ਕਿਵੇਂ ਦਾ, ਫਿਰ ਮੈਂ।
ਦੂਰ ਦੂਰ ਤੱਕ ਕੁੜੀਆਂ ਦੀਵਾਨੀਆਂ ਵੇ ਜਿਸ ਦੇ ਪਿਆਰ ਦੀਆਂ।
ਮਿੱਤਰ ਪਿਆਰੇ, ਅੱਧੇ ਮੁੰਡੇ ਭੈਣ ਚੋ ਟੈਂਪੂ ਬਣੀ ਜਾਂਦੇ ਨੇ। ਜਿਹੜੇ ਭੈਣ ਦੇ ਯਾਰ ਇਦਾਂ ਦੇ ਨੇ, ਉਹਨਾਂ ਨੂੰ ਇਹੀ ਜਿਹੀਆਂ ਮਿਲੀ ਜਾਂਦੀਆਂ ਨੇ। ਜਿਹੜੇ ਸਾਡੇ ਵਰਗੇ ਨੇ ਠੀਕ ਠਾਕ ਜੇ, ਉਹ ਹੁਣ ਕਿੱਥੇ ਜਾਣ ਭੈਣ ਚੋ, ਉਹਨਾਂ ਵਾਸਤੇ ਟੈਂਪੂ ਰਹਿ ਗਏ ਹੁਣ। ਮਿੱਤਰ ਪਿਆਰਿਓ, ਦੱਸੋ ਮੈਨੂੰ, ਹੁਣ ਅਸੀਂ ਪੱਦ ਵਾਲੀ ਨਾੜੀ ਪਾੜਨ ਜੋਗੇ ਰਹਿ ਗਏ ਦੋਸਤੋ। ਕਦੇ ਕਦੇ ਤਾਂ ਮਿੱਤਰ ਪਿਆਰਿਓ ਏਦਾਂ ਲੱਗਦਾ ਹੁੰਦਾ ਵੀ ਭੈਣ ਚੋ ਅਸੀਂ ਤਾਂ ਜੂਨ ਭੁਗਤਣ ਹੀ ਆਏ ਆ ਬਾਬਿਓ, ਕੋਈ ਸਹੇਲੀ ਨਹੀਂ ਬਣਦੀ ਯਾਰ, ਕੀ ਕਰੀਏ? ਬਾਸੀ ਤੂੰ ਹੀ ਦੱਸ ਦੇ ਕੁਛ।
ਇਹ ਸਾਰਾ ਰੌਲਾ ਹੀ ਆ, ਈਲੂ ਉਲੂ ਕੀ ਹੋ ਰਿਹਾ ਇਹ?
ਇਲੂ ਉਲੂ ਨਹੀਂ ਬਾਸੀ ਸਾਹਿਬ, ਸਾਰਾ ਫੇਮ ਦਾ ਚੱਕਰ ਆ। ਭੈਣ ਚੋ ਦੁੱਧ ਦੇ ਵਿੱਚ ਪੱਤੀ ਪਾਉਣ ਲੱਗੀਆਂ ਪਈਆਂ ਨੇ ਅੱਜ ਕੱਲ੍ਹ ਦੀਆਂ ਕੁੜੀਆਂ। ਮਿੱਤਰ ਪਿਆਰੇ, ਉਹ ਕਹਿੰਦੇ ਨਹੀਂ ਹੁੰਦੇ ਵੀ ਇਹਦੀ ਰਾਮ ਪਿਆਰੀ ਦੇ ਵਿੱਚ ਕੀੜਾ ਗਾ। ਮੈਂ ਵੀ ਕਹਿਣਾ ਹੁਣ ਆਪਦੀ ਵੀਡੀਓ ਦੇ ਵਿੱਚ ਵੀ ਇਹਦੀ ਰਾਮ ਪਿਆਰੀ ਦੇ ਵਿੱਚ ਕੀੜਾ ਗਾ, ਪਰ ਮਿੱਤਰ ਪਿਆਰੇ, ਆ ਤਾਂ ਸ਼ਰੇਆਮ ਕੀੜਾ ਲੱਗਿਆ ਪਿਆ ਹੈਗਾ, ਇਹਨੂੰ ਦੇਖ ਨਹੀਂ ਰਿਹਾ ਭੈਣ ਚੋ। ਇਹਨਾਂ ਨੂੰ ਦੇਖ ਦੇਖ ਕੇ ਭੈਣ ਚੋ ਸਾਡਾ ਆਸ਼ਕੀ ਵਾਲਾ ਕੀੜਾ ਮਰ ਜਾਣਾਗਾ, ਕਿਉਂਕਿ ਹੁਣ ਤਾਂ ਦੋਸਤੋ ਹੱਥ ਖੜੇ ਨੇ, ਭੈਣ ਚੋ ਕਲਯੁੱਗ ਆ ਗਿਆ। ਕਦੇ ਕਦੇ ਤਾਂ ਮਿੱਤਰ ਪਿਆਰੋ ਇੰਨਾ ਮੂਡ ਖਰਾਬ ਹੁੰਦਾ ਨਾ, ਦਿਲ ਕਰਦਾ ਮੈਂ ਵੀ ਆਪਦਾ ਰੰਗ ਕਾਲਾ ਕਰ ਲਾਂ, ਮੂੰਹ ਤੇ ਕਾਲਾ ਤੇਲ ਮਲ ਲਿਆ ਕਰਾਂ। ਉਦਾਂ ਤਾਂ ਕੋਈ ਗੱਲ ਕਰਦੇ ਨਹੀਂ, ਕੀ ਪਤਾ ਰੰਗ ਕਾਲਾ ਦੇਖ ਕੇ ਗੱਲ ਕਰ ਲਵੇ। ਵੈਸੇ ਮਿੱਤਰ ਪਿਆਰਿਓ, ਮੈਨੂੰ ਨਹੀਂ ਲੱਗਦਾ ਰਾਮੂ ਉਹਨਾਂ ਦੀ ਜ਼ਿਆਦਾ ਡਿਮਾਂਡ ਆ, ਨਾਲੇ ਸਾਲੇ ਚਾਹ ਬਣਾਉਂਦੇ ਨੇ, ਨਾਲੇ ਪੱਤੀ ਦੇ ਨਾਲ ਦੁੱਧ ਪਾਈ ਜਾਂਦੇ ਨੇ।
ਓਏ excuse me please, stop it.
ਨੂੰ ਇਹ ਕਾਲੀ ਦੁਨੀਆ ਤੋਂ ਵਾਪਸ ਆਉਣ ਲਈ ਤਰਲੇ ਵੀ ਕੀਤੇ ਸੀ, ਪਰ ਤੂੰ ਨਹੀਂ ਮੁੜਿਆ ਤੇ ਮੈਂ ਕਿਸੇ ਗੁੰਡੇ ਦੇ ਨਾਲ ਜ਼ਿੰਦਗੀ ਨਹੀਂ ਜੀ ਸਕਦੀ।
ਆ ਫੇਰ ਆ ਗਿਆ ਮਿੱਤਰ ਪਿਆਰੋ, ਇੱਛਾ ਧਾਰੀ ਖੁਸ਼ ਰਹਾ, ਕਾਲੀ ਦੁਨੀਆ 'ਚ ਭਾਲਦਾ ਹੈ ਕਾਲਾ ਕਾਲਾ। ਨਾਲੇ ਉਹਨੇ ਮੁੜ ਆਉਣਾ ਸੀ, ਮੈਨੂੰ ਲੱਗਦਾ ਉਹਨੇ ਤੈਨੂੰ ਦੇਖ ਲਿਆ ਹੋਣਾ, ਇਸੇ ਕਰਕੇ ਉਹਨੂੰ ਆਪਦੇ ਫੈਸਲੇ ਬਦਲ ਕੇ ਕਾਲੀ ਦੁਨੀਆ 'ਚ ਦੁਬਾਰੇ ਮੁੜਨਾ ਪੈ ਗਿਆ ਹੋਊ। ਪਾਪਾ ਦੀਆਂ ਪਰੀਆਂ ਤਾਂ ਬੜੀਆਂ ਦੇਖੀਆਂ ਨੇ, ਪਾਪਾ ਦੀ ਪਾਰੀ ਅੱਜ ਪਹਿਲੀ ਵਾਰ ਦੇਖੀ ਆ। ਮੈਨੂੰ ਲੱਗਦਾ ਇਹਦੇ ਬੁੜੇ ਨੇ ਇਹਨੂੰ ਮਿੱਠੀਆਂ ਮਿੱਠੀਆਂ ਜੀ ਜੰਮਤਾ ਹੋਣਾ। ਇਹ ਬੰਦਾ ਘੱਟ ਤੇ ਸਟੂਲਾ ਵੱਧ ਲੱਗਦਾ। ਐਕਟਿੰਗ ਜੇ ਤੂੰ ਬੰਦੇ ਵਾਲੀ ਕਰੇ ਤਾਂ ਤਾਂ ਗੱਲ ਬਣ ਸਕਦੀ ਹੈ, ਵੈਸੇ ਤੇਰੇ ਲੱਛਣ ਮਾੜੇ ਨੇ ਯਾਰ। ਤੂੰ ਤਾਂ ਕਿਸੇ ਤੂੜੀ ਵਾਲੇ ਕੱਪੋ ਲਈ ਆ, ਤੇਰੇ ਤੇ ਖੂਨ ਦੇ ਛਿੱਟੇ ਘੱਟ ਤੇ ਮੂਤ ਦੇ ਛਿੱਟੇ ਵੱਧ ਲੱਗਦੇ ਨੇ। ਨਾਲੇ ਆਹ ਪਿਸਤੌਲ ਨਾਲ ਗੱਲ ਨਹੀਂ ਬਣੀ ਯਾਰ, ਮੈਂ ਕਹਿੰਦਾ ਬਾਸੀ ਵਾਲਾ ਲੈ ਜਾ ਪਿਸਤੌਲ।
Why? Come on baby.
ਉਹ ਬਾਸੀ ਸਾਹਿਬ, ਇਹਦੇ ਤੇ ਪਰਛਾਵਾਂ ਦੇਖੋ ਕਾਹਦਾ ਪੈ ਰਿਹਾ ਗਾ, ਬਣਦੀ ਆ ਪੂਰੀ ਸ਼ੇਪ ਸੰਦ ਦੀ। ਇਹ ਦੇਖ ਲਓ, ਸੰਦ ਇਹਨਾਂ ਨੂੰ ਪਿਆਰ ਆ ਇਹਦਾ, ਸੰਦ ਦੀ ਉਹ ਸ਼ੇਪ ਬਣਦੀ ਆ। ਕਿੰਨੇ ਚਾਹਵਾਨ ਨੇ ਸੰਦ ਦੇ, ਨਾਲੇ ਇਹਨੂੰ ਰਾਮ ਪਿਆਰੀ ਲਾਲ ਕਰਾਉਣੀ ਚਾਹੀਦੀ ਆ। ਕਿਹੜੇ ਫੁੱਦੂ ਕੰਮਾਂ 'ਚ ਪੈ ਗਿਆ ਬਾਸੀ ਸਾਹਿਬ?
ਬੜੀ ਹੈਰਾਨੀ ਵਾਲੀ ਗੱਲ ਹੈ।
ਬਾਸੀ ਸਾਹਿਬ, ਤੂੰ ਭਰਾਵਾ ਕਿਹੜੇ ਕੰਮਾਂ 'ਚ ਪੈ ਗਿਆ? ਜਾ ਜਾ ਕੇ ਪੈਂਚਰ ਪੂੰਚਰ ਲਾ। ਤੇਰੀ ਐਕਟਿੰਗ ਘੱਟ ਆ ਤੇ ਮੱਛਰ ਮਸਤਾਨਾ ਜ਼ਿਆਦਾ ਲੱਗ ਰਿਹਾ। ਨਾਲੇ ਤੂੰ ਤਰਲੇ ਨਾ ਕਰ, ਤੂੰ ਤਾਂ ਕਿਤੇ ਬੁੰਡ ਦੇਣ ਦੀ ਸਾਈ ਫੜ। ਜੇ ਕਿਤੇ ਜਿਉਣਾ ਮੋੜ ਜਿਉਂਦਾ ਹੁੰਦਾ ਪਹਿਲਾਂ, ਮੈਨੂੰ ਲੱਗਦਾ ਇਹਦੇ ਪਿੱਤਲ ਭਰਨਾ ਸੀ ਉਹਨੇ। ਉਹ ਤਾਂ ਤੇਰੀ ਕਿਸਮਤ ਚੰਗੀ ਆ ਵੀ ਜਿਉਣਾ ਮੋੜ ਹੈ ਨਹੀਂ, ਹੁਣ ਤੇਰੇ ਬਾਸੀ ਬਾਂਹ ਪਾਊਗਾ। ਮਿੱਤਰ ਪਿਆਰਿਓ, ਕਿੰਨਾ ਲੁੱਚਾ ਬਾਸੀ ਸਾਹਿਬ, ਪੱਦ ਵਾਲੀ ਨਾੜੀ ਪਾੜਨ ਨੂੰ ਤਿਆਰ ਹੀ ਰਹਿੰਦਾ।
ਹਰਾਮਜ਼ਾਦੇ ਤੂੰ।
ਕਦੇ ਵੱਗ ਨਾਲ ਬਣਦਾ ਨੀ ਔਰਾ ਨੱਡੀਏ।
ਔਰੇ ਵਾਲਿਆਂ ਨੂੰ ਬੰਦਿਆਂ ਦੀ ਲੋੜ ਨਾ ਪਵੇ, ਇਹ ਸਾਮੀਆਂ ਦੀ ਭਾਲ ਵਿੱਚ ਰਹਿੰਦੇ ਚੱਤੋ ਪੈਰ ਸਾਡਾ, ਤਾਈਓ ਇਹਨਾਂ ਖੱਚਾਂ ਨਾਲ ਜੋੜ ਨਾ ਪਵੇ। ਨੀ ਇਹ ਆਏ ਦਿਨ ਖਸਮਿਆਂ ਨਵਾਂ ਲੱਭਦੇ ਤੇ ਜੀਬਾਂ ਮਾਰਨ ਦੀ ਲੱਤ ਭੈੜੀ ਲੱਗੀ ਹੋਈ ਆ ਜਿੰਨਾ ਕੀ।
ਬਾਸੀ ਸਾਹਿਬ, ਫਿਰ ਤੁਸੀਂ ਮੈਨੂੰ ਕਹਿੰਦੇ ਹੋ ਵੀ ਤੂੰ ਗਾਲਾਂ ਕੱਢਦਾ ਵੀਡੀਓ ਦੇ ਵਿੱਚ। ਹੁਣ ਭੈਣ ਚੋਦੇ ਨੂੰ ਗਸਤੋੜ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਲਾਹੌਰ ਦੇ ਵਿੱਚ ਜਿੰਮ ਨਹੀਂ ਸੀ ਲੱਗਦੀ, ਜਿੰਮ ਲਾਉਣੀ ਆ ਕਿ ਰਾਮ ਪਿਆਰੀ ਦਿਖਾਉਣੀ ਆ? ਭੈਣ ਚੋ ਗੋਲ ਗੋਲ ਪਏ ਨੇ। ਬਾਸੀ ਸਾਹਿਬ, ਇੱਕ ਗੱਲ ਤਾਂ ਹੈ।
ਤੈਨੂੰ ਸ਼ਰਮ ਨਹੀਂ ਆ ਰਹੀ?
ਬਾਸੀ ਸਾਹਿਬ, ਜਦੋਂ ਇਹਨਾਂ ਨੂੰ ਸ਼ਰਮ ਨਹੀਂ ਹੈਗੀ, ਫਿਰ ਆਪਾਂ ਇਹਨਾਂ ਨੂੰ ਬੋਲ ਵੀ ਨਹੀਂ ਸਕਦੇ। ਆਪਾਂ ਨੂੰ ਬੋਲਣ ਚ ਕਾਹਦੀ ਸ਼ਰਮ? ਤਾਂ ਇੱਕ ਗੱਲ ਮੰਨਣ ਵਾਲੀ ਆ ਬਾਸੀ ਸਾਹਿਬ, ਜਿੰਨੀਆਂ ਵੀ ਕੁੜੀ ਅੱਜ ਦੇ ਟਾਈਮ 'ਚ ਫੇਮਸ ਹੋ ਰਹੀਆਂ ਨੇ ਨਾ, ਸਾਰੀਆਂ ਚਿੱਤੜਾਂ ਦੇ ਸਿਰ ਤੋਂ ਹੋ ਰਹੀਆਂ ਨੇ। ਜਿਹੜੀਆਂ ਵੀ ਚਿੱਤੜ ਦਿਖਾਉਂਦੀਆਂ ਨੇ, ਉਹਨਾਂ ਦੇ ਮਿਲੀਅਨ 'ਚ ਫੋਲੋਵਰ ਨੇ। ਚੰਗੀਆਂ ਚੀਜ਼ਾਂ ਨੂੰ ਬਾਸੀ ਸਾਹਿਬ ਕੋਈ ਨਹੀਂ ਦੇਖਦਾ, ਚੰਗੇ ਚਿੱਤੜਾਂ ਨੂੰ ਦੇਖਦੇ ਨੇ ਮੇਰੇ ਸਾਲੇ ਲੋਕ। ਇਹ ਮੇਰੀਆਂ ਸਾਲੀਆਂ ਬਾਸੀ ਸਾਹਿਬ ਆਪਦੇ ਚਿੱਤੜ ਤਾਂ ਪਾਣੀ ਵਾਲੀ ਟੈਂਕੀ ਜਿੱਡੇ ਕਰੀ ਜਾਂਦੀਆਂ ਨੇ, ਭੈਣ ਚੋ ਮੁੰਡਿਆਂ ਦੇ ਸਰੀਰ ਨਹੀਂ ਬਣਨ ਦਿੰਦੀਆਂ ਜਿੰਮ 'ਚ। ਮਿੱਤਰ ਪਿਆਰਿਓ, ਆਪਾਂ ਕਹਿ ਦਿੰਦੇ ਆ ਨਾ ਵੀ ਇਹਨਾਂ ਨੂੰ ਘਰਦਿਆਂ ਦਾ ਡਰ ਨਹੀਂ ਹੈਗਾ, ਘਰਦਿਆਂ ਤੋਂ ਤਾਂ ਇਹ ਡਰਦੀਆਂ ਨਹੀਂ, ਨਾਲੇ ਘਰੇ ਤਾਂ ਇਹ ਵੜਦੀਆਂ ਨਹੀਂ, ਇਹ ਤਾਂ ਭੈਣ ਚੋਦ ਬਾਹਰ ਹੀ ਖੜੱਚ ਗੁੱਲਾ ਠਾ ਕਰਾਉਂਦੀਆਂ ਫਿਰਦੀਆਂ ਨੇ। ਨਾਲੇ ਦੂਜੀ ਗੱਲ ਹੋਰ, ਘਰਦੇ ਤਾਂ ਬਸ ਇੱਕੋ ਗੱਲ ਸੋਚਦੇ ਹੋਣਗੇ ਇਹਨਾਂ ਦੀ ਵੀ ਕਾਸ਼ ਮੈਂ ਉੱਧਰ ਭੈਣ ਚੋਦ ਕੋਂਡਮ ਪਾ ਕੇ ਕਰ ਲੈਂਦਾ ਜਾਂ ਮੈਂ ਪਾਸਾ ਮਾਰ ਕੇ ਸੋ ਜਾਂਦਾ, ਤਾਂ ਇਦਾਂ ਦੀਆਂ ਗਸਤੋੜਾਂ ਤਾਂ ਨਾ ਜੰਮਦੀਆਂ, ਸਾਡਾ ਨਾਮ ਮਿੱਟੀ 'ਚ ਤਾਂ ਨਾ ਰੋਲਦੀਆਂ ਭੈਣ ਚੋਦ ਗੰਦ ਸਾਲੀਆਂ। ਮੈਂ ਤਾਂ ਮਿੱਤਰ ਪਿਆਰਿਓ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਗੱਲ ਕਹੂੰਗਾ ਵੀ ਇਹਨਾਂ ਦੇ ਅਕਾਊਂਟਾਂ ਤੇ ਜਾ ਕੇ ਵਾਓ ਨਾਈਸ ਨਾ ਲਿਖਿਆ ਕਰੋ, ਰਿਪੋਰਟਾਂ ਮਾਰਿਆ ਕਰੋ ਤੇ ਲਾਹਨਤਾਂ ਪਾਇਆ ਕਰੋ। ਬਾਈ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਤਾਂ ਇਹ ਗੰਦ ਮੁੱਕੂਗਾ।
ਗਾਇਜ਼, ਮੇਰੀ ਗੱਲ ਸੁਣੋ, ਆ ਦੇਖੋ ਤੁਹਾਨੂੰ ਤੁਹਾਡੀ ਭਾਬੀ ਨਾਲ ਮਿਲਾਉਂਦਾ। ਭੈਣ ਚੋ ਕਿੰਨੀ ਸੋਹਣੀ ਮਸੂਕ ਆ ਭੈਣ ਚੋਦ ਦੀ ਮੇਰੀ। ਆਹ ਦੇਖੋ, ਜਿਹੜਾ ਮੇਰੇ ਬਾਰੇ ਕੁਝ ਸੋਚਦਾ ਹੋਵੇ, ਕਿੰਨੀ ਸੋਹਣੀ ਮਸੂਕ ਆ ਮੇਰੀ, ਵਧੀਆ ਲੱਗਦੀ ਹੈ।
ਤੇਰੀ ਭੈਣ ਦੀ ਕੱਪੜੇ ਧੋਣ ਵਾਲੀ ਮਸ਼ੀਨ, ਭੈਣ ਦਿਆ ਯਾਰਾ ਟੈਂਪੂ ਆ, ਤੂੰ ਤਾਂ ਮੈਨੂੰ ਆਪ ਉਹਦੇ ਵਰਗਾ ਲੱਗੀ ਜਾਨਾ। ਦੋਨੇ ਟੈਂਪੂ ਮੇਰੇ ਸਾਲੇ ਪੌਂਦੂ ਗੰਦ ਪਾਇਆ panjab ਦੇ ਵਿੱਚ ਇਹੀ ਨੇ। ਮੇਰੇ ਸਾਲੇ ਕੋਈ ਚੱਜ ਦਾ ਕੰਮ ਕਰ ਲੋ ਭੈਣ ਚੋਦੋ, ਇੱਕ ਦੂਜੇ ਦੀ ਪੱਤ ਵਾਲੀ ਨਾੜੀ ਪਾੜਨ ਨੂੰ ਫਿਰਦੇ ਹੋ। ਉਹ ਪਿਛਲਾ ਬੁੱਲ ਦੇਖ ਲੈ ਕਿਵੇਂ ਕਰਦਾ ਭੈਣ ਚੋ, ਗਲੇ ਹੋਏ ਵਰਗੇ ਰਹਿੰਦੇ ਮੇਰੇ ਸਾਲੇ, ਪਤਾ ਨਹੀਂ ਕਿਹੜੀ ਦੁਨੀਆ 'ਚ ਨੇ ਭੈਣ ਚੋਦ, ਹਵਾ 'ਚ ਹੀ ਬਹੁਤ ਉੱਡਦੇ ਨੇ ਮੇਰੇ ਸਾਲੇ। panjab ਆਏ ਬੁੰਡ ਵਿੱਚ ਬਾਂਹ ਪਾ ਗਏ ਨਾ ਭੈਣ ਦੇ ਯਾਰੋ, ਮੂੰਹ ਰਾਹੀਂ ਦੀ ਕੱਟ ਦਾਂਗੇ ਮੇਰੇ ਸਾਲੇ, ਆਪਦੇ ਲਿਮਟ 'ਚ ਰਹੋ। ਭੈਣ ਦੇ ਯਾਰਾਂ ਨੇ ਗੰਦ ਪਾਇਆ ਮੇਰੇ ਸਾਲੇ ਦਿਆਂ ਨੇ। ਮੈਂ ਤਾਂ panjab ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਜਾਂ ਤਾਂ ਇਹਨਾਂ ਦੀ ਪੱਦ ਵਾਲੀ ਨਾੜੀ ਪਾੜਨ ਦਾ ਕੋਈ ਪ੍ਰਬੰਧ ਕੀਤਾ ਜਾਵੇ, ਨਹੀਂ ਫਿਰ ਇਹਨਾਂ ਦਾ ਅਲੱਗ ਦੇਸ਼ ਬਣਾਇਆ ਜਾਵੇ, ਨਹੀਂ ਫਿਰ ਇਹਨਾਂ ਨੂੰ ਰੋਬੋਟ ਬਣਾ ਕੇ ਦਿੱਤੇ ਜਾਣ ਜਿਹੜੇ ਇਹਨਾਂ ਦੀ ਦਿਨ ਰਾਤ ਪੱਦ ਵਾਲੀ ਨਾੜੀ ਪਾੜ ਸਕਣ। ਨਹੀਂ ਤਾਂ ਇਹਨਾਂ ਨੇ ਗਾਜਰਾਂ, ਮੂਲੀਆਂ, ਬਤਾਊਂ, ਬੈਂਗਣ, ਭੈਣ ਚੋ ਸਾਰੀਆਂ ਸਬਜ਼ੀਆਂ ਮੁਕਾ ਦੇਣੀਆਂ ਨੇ, ਨਹੀਂ ਇਹਨਾਂ ਨੇ ਫਿਰ ਸਾਰੇ ਟੱਟੀ ਨਾਲ ਲਬੇੜ ਦੇਣੇ ਨੇ। ਸੋ ਬੇਨਤੀ ਆ panjab ਸਰਕਾਰ ਨੂੰ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਨੂਰ ਦੁੱਧ ਚੁੰਗੀ ਜਾਂਦਾ। ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਬਲੌਗ ਹੁਣੇ ਪਾ ਦਾਂ, ਇੱਕ ਬਲੌਗ ਸ਼ਾਮ ਤੱਕ।
ਨੂਰ ਤਾਂ ਮੇਰੇ ਸਾਲਿਆ ਦੁੱਧ ਚੁੰਗੀ ਜਾਂਦਾ, ਤੂੰ ਬਾਸੀ ਸਾਹਿਬ ਦਾ ਚੁੰਗਲਾ।
Oh, come on baby.
ਬਾਸੀ ਸਾਹਿਬ, ਇੰਨੇ ਹੈਰਾਨ ਨਾ ਹੋਵੋ, ਫਿਰ ਤੁਸੀਂ ਚੁੰਗ ਲਓ ਨੂਰ ਦੀ ਮੰਮੀ ਦਾ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਬਾਸੀ ਸਾਹਿਬ, ਲੈਂਗੁਏਜ ਮਾਰੋ ਨੂਰ ਦੀ ਮੰਮੀ ਦੇ ਉਹ ਮੇਰਾ ਸਾਲਾ ਗਲਤ ਹੋ ਗਿਆ, ਨੂਰ ਦੀ ਮੰਮੀ ਦੇ ਦੰਦਾਂ ਤੇ। ਦੰਦ ਦੇਖੋ ਉਹਦੇ ਕਿੱਦਾਂ ਦੇ ਨੇ। ਚਲੋ ਬਾਸੀ ਸਾਹਿਬ, ਦੰਦਾਂ ਨੂੰ ਛੱਡੋ, ਆਪਾਂ ਮੁੱਦੇ ਵਾਲੀ ਗੱਲ ਤੇ ਆਉਂਦੇ ਆ। ਇਹ ਮੇਰਾ ਸਾਲਾ ਬਲੌਗ ਬਣਾ ਰਿਹਾ ਕਿ ਨੂਰ ਦੀ ਮੰਮੀ ਦਾ ਮੁੰਮਾ ਦਿਖਾ ਰਿਹਾ? ਫਟੇ ਕੰਡਮ ਦੇ ਨਤੀਜੇ ਆ, ਜਿਹੜੀ ਚੀਜ਼ ਦਿਖਾਉਣੀ ਆ ਜਾਂ ਤਾਂ ਉਹ ਦਿਖਾ ਸਮਾਰ ਕੇ। ਭੈਣ ਦਾ ਯਾਰਾ ਕੀ ਦਿਖਾਈ ਜਾਂਦਾ? ਉਹਦੀ ਨੂਰ ਵੀ ਸੋਚਦਾ ਵੀ ਮੇਰਾ ਬੁੜਾ ਕਿੱਦਾਂ ਦਾ ਕਲਾਨਾ, ਉਹ ਵੀ ਮੇਰੀ ਬੁੜੀ ਦਾ ਮੁੰਮਾ ਦਿਖਾਈ ਜਾਂਦਾ। ਨਾਲੇ ਮੇਰੇ ਸਾਲੇ ਆਹ ਬਲੌਗ ਤਾਂ ਅਸੀਂ ਨੇ ਦੇਖ ਲਿਆ ਸਾਰਿਆਂ ਨੇ, ਹੁਣ ਦੂਜਾ ਬਲੌਗ ਲੈ ਕੇ ਆ ਕੜਾਚ ਗੁੱਲਾ ਠਾਹ ਵਾਲਾ, ਉਹ ਵੀ ਦੇਖਾਂਗੇ, ਫਿਰ ਅਸੀਂ ਉਹਨੂੰ ਵੀ ਲਾਈਕ ਸ਼ੇਅਰ ਕਮੈਂਟ ਕਰਾਂਗੇ। ਮੇਰੇ ਸਾਲੇ ਇਦਾਂ ਦੇ ਕਲਾਨੇ ਵੀ ਹੈਗੇ ਨੇ ਭੈਣ ਚੋ panjab 'ਚ, ਮੈਂ ਤਾਂ ਸੋਚਿਆ ਨਹੀਂ ਸੀ। ਉਹ ਦੇ ਲਾ ਦੁੱਧ ਚੁੰਗੀ ਜਾਂਦਾ, ਇਹ ਵੀਡੀਓ ਬਣਾਈ ਜਾਂਦਾ ਤੇ ਨੂਰ ਦੀ ਮੰਮੀ ਭੈਣ ਚੋ ਉੱਪਰ ਨੂੰ ਕਰ ਕਰਕੇ ਦਿਖਾਈ ਜਾਂਦੀ ਆ ਮੰਮੇ। ਹੈ ਮੇਰਾ ਸਾਲਾ ਕਲੰਨਾ ਦਾ ਟੱਬਰ, ਕਰ ਲਾ ਕਰ ਲਾ, ਮਾਰ ਕੇ ਉੱਪਰ ਨੂੰ ਕਰ ਲਾ ਮੰਮਾ, ਆ ਨਹੀਂ ਰਿਹਾ ਕੈਮਰੇ ਦੇ ਵਿੱਚ। ਤੂੰ ਵੀ ਚੁੰਗ ਲਾ ਮੇਰੇ ਸਾਲੇ ਦੇ ਆ, ਜੇ ਮੰਮਾ ਨੀ ਚੁੰਗਣਾ ਬਾਸੀ ਦਾ ਸੰਦ ਪਾ ਲਾ ਮੂੰਹ 'ਚ।
ਹਰਾਮਜ਼ਾਦੇ ਤੂੰ।
इनको आता ही नहीं है, इनको पता ही नहीं है, इनसे होता ही नहीं है। रोमांस नहीं करते, डांस नहीं करते, इनको पड़ी ही नहीं है। मेरी ब्यूटी किस काम की, हर एक आग पे चिकी चिकी करते।
ਫੇਰ ਕਹਿੰਦੇ ਨੇ ਵੀ ਲੋਕ ਸਾਨੂੰ ਕਹਿੰਦੇ ਨੇ ਵੀ ਤੈਂ ਵਿਆਹ ਹੀ ਚੋਰ ਲੂਈਏ ਨਾਲ ਕਰਾ ਲਿਆ, ਇਹਦੇ ਤੋਂ ਕਿੱਥੇ ਹੋ ਜਾਊਗਾ। ਇਹ ਗੱਲ ਦਾ ਤਾਂ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਸਾਲਾ ਦੂਜੇ ਲੋਟ ਹੀ ਆ।
Excuse me please.
ਉਹ ਬਾਸੀ ਸਾਹਿਬ, ਦੂਜੇ ਲੋਟ ਕਹਿਣ ਦਾ ਮਤਲਬ ਇਹ ਸੀ ਵੀ ਇਹ ਆਪਦੀ ਜਨਾਨੀ ਤੇ ਕਾਬੂ ਨਹੀਂ ਪਾ ਸਕਦਾ। ਓਨਾ ਬਦਮਾਸ਼ ਤਾਂ ਇਹ ਨਹੀਂ ਬਣਦਾ ਜਿੰਨੀ ਬਦਮਾਸ਼ ਇਹਦੀ ਜਨਾਨੀ ਬਣਦੀ ਆ। ਨਾਲੇ ਮੈਂ ਤਾਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਜੇ ਇਹਨੂੰ ਆਉਂਦਾ ਨਹੀਂ, ਜੇ ਇਹਨੂੰ ਰੋਮਾਂਸ ਨਹੀਂ ਕਰਨਾ ਆਉਂਦਾ, ਫਿਰ ਇਹ ਜਵਾਕ ਕਿਹਦਾ ਗਾ? ਸਭ ਤੋਂ ਵੱਡਾ ਸਵਾਲ ਤਾਂ ਇੱਥੇ ਇਹ ਪੈਦਾ ਹੁੰਦਾ। ਨਾਲੇ ਤੂੰ ਹੋ ਗਈ ਵੱਡੀ ਛੇਤੀ, ਉਹ ਹਜੇ ਬੱਚਾ ਹੈਗਾ। ਤੂੰ ਐਂ ਕਰਿਆ ਕਰ, ਤੂੰ ਆਪ ਫੜ ਕੇ ਉਹ ਕਰ।
ਓਏ excuse me please, stop it.
ਉਹ ਬਾਸੀ ਸਾਹਿਬ, ਤੁਸੀਂ ਭੈਣ ਚੋ ਕਿੰਨਾ ਗੰਦਾ ਸੋਚਦੇ ਹੋ। ਮੈਂ ਤਾਂ ਉਹ ਜਵਾਕ ਦੀ ਗੱਲ ਕਰਦਾ ਵੀ ਤੂੰ ਆਪ ਫੜ ਕੇ ਸਮਾ ਦਿਆ ਕਰ, ਉਹਨੂੰ ਨਹੀਂ ਸਮਾਉਣਾ ਆਉਂਦਾ ਹੋਣਾ। ਬਾਕੀ ਜਿਹੜੀਆਂ ਗੱਲਾਂ ਤੁਸੀਂ ਹੁਣ ਦੱਸਦੇ ਫਿਰਦੇ ਹੋ, ਇਹ ਗੱਲਾਂ ਤੁਸੀਂ ਪਹਿਲਾਂ ਸੋਚਣੀਆਂ ਸੀਗੀਆਂ ਜਦੋਂ ਗੱਡੀ 'ਚ ਬਹਿ ਕੇ ਮੂੰਹ 'ਚ ਪਾਉਂਦੀ ਸੀ।
ਤੈਨੂੰ ਸ਼ਰਮ ਨਹੀਂ ਆ ਰਹੀ?
ਬਾਸੀ ਸਾਹਿਬ, ਭੈਣ ਚੋ ਇੱਕ ਤਾਂ ਤੁਸੀਂ ਕਿੱਲਣ ਲੱਗ ਜਾਂਦੇ ਹੋ। ਮੇਰਾ ਕਹਿਣ ਦਾ ਮਤਲਬ ਉਦੋਂ ਚੈੱਕ ਕਰ ਲੈਂਦੀ ਵੀ ਇਹ ਰੋਮਾਂਸ ਕਰ ਲੂਗਾ ਜਾਂ ਫਿਰ ਕੱਲਾ ਡਾਂਸ ਹੀ ਕਰੂਗਾ।
ਲੋਕਾਂ ਨੇ ਕੀ ਕਹਿਣਾ, ਕੀ ਲੈਣਾ, ਸਾਰੀ ਦੁਨੀਆ ਭੁਲਾ ਕੇ ਆ, ਨੀ ਅੜੀਏ ਪਾਣੀ ਦਾ, ਪਾਣੀ ਦਾ ਰੰਗ ਚੜਾ ਕੇ ਆ।
ਲੋਕਾਂ ਨੇ ਕੀ ਕਹਿਣਾ, ਕੀ ਕਹਿਣਾ, ਟੈਂਪੂ ਕਹਿਣਾ, ਹੋਰ ਕੀ ਤੇਰੀ ਭੈਣ ਦਾ ਪਤੀਲਾ ਕਹਿਣਾ। ਸਾਰੀ ਦੁਨੀਆ ਤੋਂ, ਦੁਨੀਆ ਤੋਂ ਰਾਮ ਪਿਆਰੀ ਲਾਲ ਕਰਵਾ ਕੇ ਆ, ਨਾਲੇ ਆਪਣੇ ਦੰਦਾਂ ਤੇ ਬਾਸੀ ਸਾਹਿਬ ਦਾ ਸੰਦ।
ਅਸੀਂ ਦੱਸੀਏ ਆਪਣੇ।
ਉਹ ਬਾਸੀ ਸਾਹਿਬ, ਮੇਰਾ ਸਾਲਾ ਗਲਤ ਹੋ ਗਿਆ। ਮੈਂ ਏਦਾਂ ਕਹਿਣਾ ਸੀ ਵੀ ਆਪਦੇ ਦੰਦ ਨਵੇਂ ਲਵਾ ਕੇ ਆ, ਏਦਾਂ ਲੱਗਦਾ ਜਿਵੇਂ ਕਿਸੇ ਨੇ ਦੰਦਾਂ ਤੇ ਮਾਰਿਆ ਹੁੰਦਾ ਬਾਸੀ ਸਾਹਿਬ। ਨਾਲੇ ਬਾਸੀ ਸਾਹਿਬ, ਹੁਣ ਇਹ ਕੀ ਆ? ਮੇਰਾ ਸਾਲਾ ਮਿਕਸ ਰਣਜੀਤ ਕੌਰ ਭਾਬੀ। ਮੇਰੇ ਸਾਲੇ ਦਾ ਸੰਦੂਰ ਤਾਂ ਏਦਾਂ ਲਾਈ ਫਿਰਦਾ ਜਿਵੇਂ ਹੁਣੀ ਸੁਹਾਗ ਰਾਤ ਮਨਾ ਕੇ ਆਇਆ ਹੁੰਦਾ। ਮੈਨੂੰ ਲੱਗਦਾ ਮਿੱਤਰ ਪਿਆਰਿਓ, ਇਹਦੇ ਇਲੈਕਸ਼ਨਾਂ ਕਰਕੇ ਇਹਦੇ ਦੰਦ ਟੁੱਟੇ ਨੇ। ਟੈਂਪੂ ਤਾਂ ਬਥੇਰੇ ਦੇਖੇ ਸੀ, ਆ ਭੈਣ ਚੋਦਾ ਡਰਾਵਣਾ ਜਿਹਾ ਟੈਂਪੂ ਪਹਿਲੀ ਵਾਰ ਦੇਖਿਆ। ਮਿੱਤਰ ਪਿਆਰੇ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ, ਟੇਕ ਕੇਅਰ।